ਸਤਿ ਸ੍ਰੀ ਅਕਾਲ ਦੋਸਤੋ, ਬਾਰਾਮਤੀ ਕੁਸ਼ਤੀ ਦੰਗਲ ਦੇ ਵਿੱਚ ਵਿਸ਼ਾਲ ਕੁਸ਼ਤੀਆਂ ਔਰ ਹਿੰਦੁਸਤਾਨ ਦੀਆਂ ਬਹੁਤ ਹੀ ਨਾਮੀ ਕੁਸ਼ਤੀਆਂ ਦੇਖਣ ਨੂੰ ਮਿਲੀਆਂ, ਜਿੱਥੇ ਬਹੁਤ ਚੋਟੀ ਦੇ ਮੱਲ ਗਏ ਹੋਏ ਸੀ ਔਰ ਕੁਸ਼ਤੀਆਂ ਉਹਨਾਂ ਨੇ ਆਪਣੇ ਕੁਸ਼ਤੀ ਦੇ ਜੌਹਰ ਦਿਖਾਏ। ਸੋ ਇਹਦੇ ਵਿੱਚ ਇੱਕ ਝੰਡੀ ਦੀ ਕੁਸ਼ਤੀ, ਫਾਈਨਲ ਕੁਸ਼ਤੀ ਸੀਗੀ ਅਹ ਭੋਲਾ ਠਾਕੁਰ ਔਰ ਸਿਕੰਦਰ ਸ਼ੇਖ ਦੇ ਵਿੱਚ। ਇਹ ਜਿਹੜੀ ਕੁਸ਼ਤੀ ਤੁਸੀਂ ਦੇਖ ਰਹੇ ਹੋ, ਇਹ ਭੋਲਾ ਠਾਕੁਰ ਔਰ ਸਿਕੰਦਰ ਸ਼ੇਖ ਦੇ ਦਰਮਿਆਨ ਹੋਈ ਔਰ ਇਹ ਕੁਸ਼ਤੀ ਬਹੁਤ ਲਾਜਵਾਬ ਔਰ ਸ਼ਾਨਦਾਰ ਹੋਈ। ਭੋਲਾ ਠਾਕੁਰ ਵੀ ਜ਼ਬਰਦਸਤ ਮੱਲ ਹੈ, ਸਿਕੰਦਰ ਸ਼ੇਖ ਦੀ ਟੱਕਰ ਦਾ ਹੈ, ਦੋਨੋਂ ਮੱਲ ਬਰਾਬਰ ਦੇ ਹੈ ਔਰ ਬਰਾਬਰ ਦੀ ਹਾਈਟ, weight ਔਰ ਚੌੜੇ ਚੌੜੇ ਸੀਨੇ ਔਰ ਮੋਟੇ ਪੱਟ। ਸੋ ਦੋਨੋਂ ਬਰਾਬਰ ਮੱਲ ਹੈ, ਕੁਸ਼ਤੀ ਸਹੀ ਜਾ ਰਹੀ ਹੈ ਔਰ ਇਹ ਦੋਨਾਂ ਦੀ ਜੋੜੀ ਬਹੁਤ ਵਧੀਆ ਹੈ। ਸੋ ਦੋਸਤੋ, ਸਿਕੰਦਰ ਸ਼ੇਖ ਘੁੱਟਨੇ ਦੀ ਚੋਟ ਤੋਂ ਬਾਅਦ, ਗੋਡੇ ਦੀ ਸੱਟ ਤੋਂ ਬਾਅਦ ਹੁਣ ਉੱਭਰ ਕੇ ਆ ਰਿਹਾ, ਹੌਲੀ ਹੌਲੀ ਵੱਡੀਆਂ ਕੁਸ਼ਤੀਆਂ ਲੜਨੀਆਂ ਸਟਾਰਟ ਕਰੀਆਂ ਨੇ। ਇਹ ਭੋਲਾ ਠਾਕੁਰ ਵਧੀਆ ਮੱਲ ਹੈ, ਇਹਦੇ ਨਾਲ ਇਹਨੇ ਕੁਸ਼ਤੀ ਲੜੀ। ਸੋ ਪਹਿਲਾਂ ਵਾਲੀ ਝਪਟ ਜਿਹੜੀ ਸਿਕੰਦਰ ਸ਼ੇਖ ਦੀ ਇੱਕ ਟਾਈਗਰ ਵਾਲੀ ਝਪਟ ਸੀ, ਉਹ ਦੇਖਣ ਨੂੰ ਫਿਰ ਮਿਲੀ। ਅ, ਬਹੁਤ ਤਕੜਾ ਦਾਅ ਲੱਗਿਆ, ਪਰ ਦੋਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਸੀਗਾ, ਕੁਝ ਵੀ ਹੋ ਸਕਦਾ ਸੀ, ਕੋਈ ਵੀ ਮੱਲ ਢਹਿ ਸਕਦਾ ਸੀਗਾ। ਦਾਅ ਦੋਨਾਂ ਦਾ ਬਰਾਬਰ ਦਾ ਪੈ ਗਿਆ। ਸੋ ਇੱਥੇ ਸਿਕੰਦਰ ਸ਼ੇਖ ਨੇ ਅ, ਵਧੀਆ ਤਰੀਕੇ ਨਾਲ ਲੜੀ ਔਰ ਭੋਲਾ ਠਾਕੁਰ ਨੇ ਵੀ ਬੜੀ ਡਿਫੈਂਸਿਵ ਲੜੀ ਔਰ ਅਟੈਕ ਅਟੈਕਿੰਗ ਕੁਸ਼ਤੀ ਲੜੀ। ਅ, ਭੋਲਾ ਠਾਕੁਰ ਵੀ ਦਬ ਕੇ ਨਹੀਂ ਖੇਡਿਆ। ਸੋ ਇਹ ਬਾਰਾਮਤੀ ਕੁਸ਼ਤੀ ਦੰਗਲ ਦਾ ਜਿਹੜਾ ਖੇਡ ਮੇਲਾ ਸੀ, ਇਹ ਹਰ ਸਾਲ ਬਹੁਤ ਤਕੜਾ ਮੇਲਾ ਹੁੰਦਾ ਇੱਥੇ ਇਹਨਾਂ ਨੇ ਕਰਾਇਆ ਜਿਹੜਾ। ਵਧੀਆ ਕਮੇਟੀ ਹੈ ਔਰ ਲਾਜਵਾਬ ਕੁਸ਼ਤੀਆਂ ਕਰਾਈਆਂ, ਵੱਡੀਆਂ ਵੀ ਕੁਸ਼ਤੀਆਂ ਹੋਈਆਂ, ਛੋਟੀਆਂ ਵੀ ਹੋਈਆਂ। ਸੋ ਦੋਸਤੋ, ਇੱਥੇ ਚੋਟੀ ਦੇ ਮੱਲ ਔਰ ਚੋਟੀ ਦੇ ਉਸਤਾਦ ਵੀ ਆਏ ਹੋਏ ਸੀਗੇ ਤੇ ਇਹਦੇ ਵਿੱਚ ਫਾਈਨਲੀ ਰਿਜ਼ਲਟ ਇਹ ਨਿਕਲਿਆ ਕਿ ਸਿਕੰਦਰ ਸ਼ੇਖ ਐਂਡ ਦੇ ਵਿੱਚ ਇਹ ਕੁਸ਼ਤੀ ਨੂੰ ਮਾਰ ਲੈਂਦੇ ਨੇ। ਅਹ ਜਿਵੇਂ ਭੋਲਾ ਠਾਕੁਰ ਦੇ ਗੋਡਾ ਉਹਨਾਂ ਨੇ ਰੱਖਿਆ ਗਰਦਨ ਤੇ, ਤਾਂ ਉਹਨਾਂ ਉਹ ਆਪਣਾ ਬਚਾਅ ਕਰਦੇ ਨੇ। ਫਿਰ ਭੋਲਾ ਠਾਕੁਰ ਕੋਸ਼ਿਸ਼ ਕਰਦੇ ਨੇ ਨੀਚੋਂ ਉੱਪਰ ਆਉਣ ਦੀ, ਪਰ ਗੱਲ ਨਹੀਂ ਬਣਦੀ ਦਿਸਦੀ। ਦੋ ਬਰਾਬਰ ਦੇ ਮੱਲ ਹੁੰਦੇ ਨੇ ਤਾਂ ਬਹੁਤ ਵਧੀਆ ਲੱਗਦਾ ਹੈ ਕੁਸ਼ਤੀ ਦਾ ਵਿੱਚ। ਫਿਲਹਾਲ ਬਹੁਤ ਵਧੀਆ ਲੱਗੀ ਮੈਨੂੰ, ਇਹ ਅੱਛੀ ਲੱਗ ਰਹੀ ਹੈ, ਜੋੜੀ ਦੋਨਾਂ ਦੀ ਫਿੱਟ ਹੈ। ਸੋ ਭੋਲਾ ਠਾਕੁਰ ਕਦ ਤੱਕ ਆਪਣਾ ਬਚਾਅ ਕਰਦੇ ਨੇ, ਕਿੰਨਾ ਬਚਾਅ ਕਰ ਪਾਉਂਦੇ ਨੇ, ਕੀ ਇਹ ਕੁਸ਼ਤੀ ਡਰਾ ਰਹੂਗੀ ਜਾਂ ਅਹ ਸਿਕੰਦਰ ਸ਼ੇਖ ਜਿੱਤੂਗਾ ਜਾਂ ਭੋਲਾ ਠਾਕੁਰ ਜਿੱਤੂਗਾ, ਇਹ ਤਾਂ ਸਮਾਂ ਹੀ ਦੱਸੂਗਾ। ਸੋ ਇਸ ਸਮੇਂ ਸਿਕੰਦਰ ਸ਼ੇਖ ਉੱਪਰ ਨੇ। ਲੋ ਜੀ, ਫਾਈਨਲੀ ਸਿਕੰਦਰ ਸ਼ੇਖ ਕਾਮਯਾਬ ਹੋ ਗਏ, ਸਕਸੈਸ ਹੋ ਗਏ, ਉਹਨਾਂ ਨੇ ਭੋਲਾ ਠਾਕੁਰ ਨੂੰ ਚਿੱਤ ਕਰਤਾ। ਸੋ ਕੁਸ਼ਤੀ ਬਹੁਤ ਵਧੀਆ ਸੀ ਔਰ ਅੱਗੇ ਠੰਡ ਦੇ ਸੀਜ਼ਨ ਦੇ ਵਿੱਚ ਹੁਣ ਕੁਸ਼ਤੀਆਂ ਕੁਛ ਘੱਟ ਆ ਰਹੀਆਂ ਨੇ, ਰੋਜ਼ ਦੇ ਦੰਗਲ ਨਹੀਂ ਹੋ ਰਹੇ। ਬਹੁਤ ਵਧੀਆ ਕੁਸ਼ਤੀਆਂ ਦਾ ਆਨੰਦ ਥੋੜ੍ਹਾ ਜਿਹਾ ਘਟਿਆ ਹੋਇਆ ਕੁਸ਼ਤੀ ਪ੍ਰੇਮੀਆਂ ਦਾ। ਆਹ ਇੱਕ ਦੋ ਮਹੀਨੇ ਦੀ ਗੱਲ ਆ ਜ਼ਿਆਦਾ, ਅੱਗੇ ਫਿਰ ਦਿਨ ਖੁੱਲ੍ਹਣਗੇ ਔਰ ਵਧੀਆ ਕੁਸ਼ਤੀਆਂ ਦੇਖਣ ਨੂੰ ਮਿਲਣਗੀਆਂ। ਸੋ ਦੋਸਤੋ, ਇਹ ਕੁਸ਼ਤੀ ਜਿਹੜੀ ਹੈ ਸਿਕੰਦਰ ਸ਼ੇਖ ਜਿੱਤ ਗਏ ਔਰ ਭੋਲਾ ਠਾਕੁਰ ਕੁਸ਼ਤੀ ਹਾਰ ਗਏ। ਸੋ ਦੋਨੋਂ ਮੱਲ ਵਧੀਆ ਸੀ, ਹਾਰ ਜਿੱਤ ਹੋਣੀ ਹੁੰਦੀ ਹੈ, ਹੋ ਗਈ, ਕੋਈ ਗੱਲ ਨਹੀਂ। ਔਰ ਸਿਕੰਦਰ ਸ਼ੇਖ ਆਪਣੇ ਨਾਮ ਦੇ ਮੁਤਾਬਕ ਸਹੀ ਲੜਿਆ ਕੁਸ਼ਤੀ ਔਰ ਉਹਨੇ ਕੁਸ਼ਤੀ ਆਪਣੇ ਹੱਕ ਵਿੱਚ ਕਰ ਲਈ। ਸੋ ਦੋਸਤੋ, ਅਗਰ ਕੁਸ਼ਤੀ ਵਧੀਆ ਲੱਗੀ ਹੋਏ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਔਰ ਚੈਨਲ ਬੱਲੇ ਬੱਲੇ ਵਲੌਗ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਮਿਹਰਬਾਨੀ, thank you, ਧੰਨਵਾਦ।